ਅੱਜ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਧਰਤੀ ਵਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਦਰਸ਼ਨ ਕਰੋ ਉਸ ਸਥਾਨ ਦੇ ਜਿਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਦੇ ਆਨੰਦ ਕਾਰਜ ਹੋਏ ਸਨ। ਇਹ ਉਹ ਇਤਿਹਾਸਕ ਖੂਹ ਹੈ ਜਿਸ ਦੀ ਉਤਪਤੀ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਬਾਬਾ ਬੁੱਢਾ ਜੀ ਦੇ ਕਹਿਣ ਤੇ ਨੇਜਾ ਮਾਰ ਕੇ ਪਾਣੀ ਕੱਢ ਕੇ ਕੀਤੀ ਗਈ। ਇਸ ਸਥਾਨ ਤੇ ਕਿੱਲਾ ਪੱਟਣ ਤੋਂ ਬਾਅਦ ਗੁਰੂ ਜੀ ਦਾ ਘੋੜਾ ਸ਼ਹੀਦ ਹੋਇਆ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਤਿਹਾਸਕ ਗੁਰਦੁਆਰਾ ਮਾਤਾ ਗੰਗਾ ਜੀ, ਜਿੱਥੇ ਉਸ ਸਮੇਂ ਮਾਤਾ ਗੰਗਾ ਜੀ ਦਾ ਘਰ ਹੋਇਆ ਕਰਦਾ ਸੀ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੇਂ vlog ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਧਰਤੀ ਮੌ ਸਾਹਿਬ, gurudwara Shri Guru Arjan Dev ji. ਇਹ ਗੁਰਦੁਆਰਾ ਸਾਹਿਬ ਫਿਲੌਰ ਤੋਂ ਤਕਰੀਬਨ ਚੌਦਾਂ ਕਿਲੋਮੀਟਰ ਤੇ ਲੁਧਿਆਣੇ ਤੋਂ ਤਕਰੀਬਨ ਪੱਚੀ ਕਿਲੋਮੀਟਰ, ਜਲੰਧਰ ਤੋਂ ਤਕਰੀਬਨ ਸੱਠ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਆ। ਅੱਜ ਤੁਹਾਨੂੰ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਨਾਲੇ ਜਿਸ ਜਿਸ ਸਥਾਨ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਘੋੜਾ ਸ਼ਹੀਦ ਹੋਇਆ ਸੀ, ਤੁਹਾਨੂੰ ਉਸ ਸਥਾਨ ਦੇ ਵੀ ਦਰਸ਼ਨ ਕਰਵਾਵਾਂਗੇ। ਇੱਥੇ ਆਪਣੇ ਨਾਲ ਆਪਣੇ ਭਰਾ ਆਏ ਹੋਏ ਆ, ਜੱਸ ਭਰਾ ਤੇ ਨਾਲ ਗੋਪੀ ਭਰਾ, ਇਹਨਾਂ ਨਾਲ ਵੀ ਤੁਹਾਨੂੰ ਮਿਲਾਉਣੇ ਆ ਤੇ ਨਾਲੇ ਤੁਹਾਨੂੰ ਲੈ ਕੇ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇਹ ਗੁਰਦੁਆਰਾ ਫਿਲੌਰ ਤੋਂ ਤਲਵਣ ਰੋਡ ਉੱਪਰ ਸਥਿਤ ਹੈ। ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀ ਯਾਦ ਵਿੱਚ ਬਣਿਆ ਹੋਇਆ ਹੈ। ਇਹ ਹੈ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੀ। ਗੁਰਦੁਆਰਾ ਸਾਹਿਬ ਵਿੱਚ ਐਂਟਰ ਹੁੰਦਿਆਂ ਸੱਜੇ ਹੱਥ ਇੱਕ ਵੱਡਾ ਜੋੜਾ ਘਰ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਜੋੜੇ ਜਮ੍ਹਾਂ ਕਰਵਾ ਕੇ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਲਈ ਜਾਂਦੀਆਂ ਨੇ। ਜੋੜਾ ਘਰ ਦੇ ਸਾਹਮਣੇ ਦੂਰੋਂ ਨੇੜੇ ਆਈਆਂ ਸੰਗਤਾਂ ਲਈ ਠੰਡੇ ਮਿੱਠੇ ਜਲ ਦੀ ਸੇਵਾ ਚੱਲਦੀ ਹੈ। ਆਓ ਹੁਣ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਦੱਸਦੇ ਹਾਂ। ਭਾਈ ਕਾਹਨ ਸਿੰਘ ਨਾਭਾ ਜੀ ਦੇ ਸ਼ਬਦਕੋਸ਼ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਤੋਂ ਬਰਾਤ ਸਮੇਤ ਸੋਲਾਂ ਸੌ ਛਿਆਲੀ ਸੰਮਤ ਨੂੰ ਪਿੰਡ ਮੌ ਸਾਹਿਬ ਪਹੁੰਚੇ। ਗੁਰੂ ਸਾਹਿਬ ਨਾਲ ਬਰਾਤੀਏ ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ, ਬਾਬਾ ਸੰਗ ਜੀ, ਭਾਈ ਮੰਝ ਜੀ, ਭਾਈ ਛੱਜੋ ਜੀ, ਭਾਈ ਸਾਲੋ ਜੀ, ਭਾਈ ਗੁਰਦਾਸ ਜੀ ਅਤੇ ਹੋਰ ਵੀ ਸਾਧੂ ਸੰਤ ਜੰਝ ਵਿੱਚ ਸ਼ਾਮਿਲ ਸਨ। ਤਾਂ ਪਿੰਡ ਵਾਲਿਆਂ ਨੇ ਜਦੋਂ ਦੇਖਿਆ ਵੀ ਇਹ ਤਾਂ ਸਾਰੀ ਬਾਬਿਆਂ ਦੀ ਬਰਾਤ ਹੈ, ਗੁਰਸਿੱਖਾਂ ਦੀ ਬਰਾਤ ਹੈ ਤੇ ਅਸੀਂ ਆਪਣੀ ਧੀ ਇਹਨਾਂ ਨਾਲ ਨਹੀਂ ਤੋਰਨੀ, ਤੇ ਸਾਰਿਆਂ ਨੇ ਬੈਠ ਕੇ ਇਹ ਮਤਾ ਪਾਸ ਕੀਤਾ ਵੀ ਹੁਣ ਕੀ ਕੀਤਾ ਜਾਵੇ।
ਤਾਂ ਸੋਚ ਵਿਚਾਰ ਕਰਕੇ ਇਹ ਫੈਸਲਾ ਹੋਇਆ ਵੀ ਅਸੀਂ ਇਹਨਾਂ ਨੂੰ ਕਿੱਲਾ ਪੁੱਟਣ ਲਈ ਕਹਿੰਦੇ ਹਾਂ ਵੀ ਜੇਕਰ ਕਿੱਲਾ ਪੁੱਟ ਦੇਣਗੇ ਤਾਂ ਧੀ ਤੋਰਾਂਗੇ, ਨਹੀਂ ਤਾਂ ਅਸੀਂ ਆਪਣੀ ਧੀ ਇਹਨਾਂ ਨਾਲ ਨਹੀਂ ਤੋਰਨੀ। ਤੇ ਕਿੱਲਾ ਉਹਨਾਂ ਨੇ ਕਿਹੋ ਜਿਹਾ ਬਣਾਇਆ ਸੀ? ਇੱਕ ਬਹੁਤ ਹੀ ਵੱਡਾ ਦਰਖਤ, ਜਿਸ ਦਰਖਤ ਨੂੰ ਉੱਪਰੋਂ ਕੱਟ ਕੇ ਕਿੱਲੇ ਦੀ ਸ਼ੇਪ ਦੇ ਦਿੱਤੀ ਗਈ ਤੇ ਹੇਠਾਂ ਉਹ ਦਰਖਤ ਦੀਆਂ ਜੜ੍ਹਾਂ ਤੇ ਉੱਪਰੋਂ ਉਹ ਐਂ ਲੱਗਦਾ ਸੀ ਜਿਵੇਂ ਕਿੱਲਾ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਘੋੜੇ ਤੇ ਬੈਠੇ, ਹੱਥ ਵਿੱਚ ਬਰਛਾ ਲਿਆ ਤੇ ਘੋੜੇ ਦੀਆਂ ਲਗਾਮਾਂ ਖਿੱਚੀਆਂ ਤੇ ਬਹੁਤ ਹੀ ਤੇਜ਼ ਰਫ਼ਤਾਰ ਨਾਲ ਘੋੜਾ ਲਿਆਂਦਾ, ਬਰਛਾ ਮਾਰਿਆ ਤੇ ਜੜ੍ਹਾਂ ਸਮੇਤ ਦਰਖਤ ਪੁੱਟ ਦਿੱਤਾ। ਤੇ ਜਦੋਂ ਦਰਖਤ ਪੁੱਟਿਆ ਤਾਂ ਉੱਥੇ ਹੀ ਗੁਰੂ ਸਾਹਿਬ ਜੀ ਦਾ ਘੋੜਾ ਸ਼ਹੀਦ ਹੋ ਗਿਆ। ਤੇ ਸਤਿਗੁਰ ਜੀ ਨੇ ਪਿੰਡ ਵਾਲਿਆਂ ਨੂੰ ਆਖਿਆ ਕਿ ਕਿੱਲਾ ਤਾਂ ਤੁਸੀਂ ਪਟਵਾ ਲਿਆ, ਪਰ ਹੁਣ ਤੁਹਾਡੇ ਪਿੰਡ ਦੀਆਂ ਜੜ੍ਹਾਂ ਪੁੱਟੀਆਂ ਗਈਆਂ, ਤੁਹਾਡਾ ਪਿੰਡ ਹੁਣ ਵਸੇਗਾ ਨਹੀਂ। ਇਸ ਪਿੰਡ ਵਿੱਚ ਅੱਜ ਵੀ ਇੱਥੇ ਦੇ ਲੋਕ ਘੱਟ, ਪਰ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜ਼ਿਆਦਾ ਆ ਕੇ ਵਸੇ ਹੋਏ ਹਨ। ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਚਰਨ ਛੋਹ ਇਤਿਹਾਸਿਕ ਖੂਹ, ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ। ਇਹ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਮਾਤਾ ਗੰਗਾ ਜੀ ਦੇ ਆਨੰਦ ਕਾਰਜ ਬਾਬਾ ਬੁੱਢਾ ਜੀ ਵੱਲੋਂ ਆਪ ਕਰਵਾਏ ਗਏ ਸਨ। ਇਤਿਹਾਸਿਕ ਖੂਹ ਤੋਂ ਅੱਗੇ ਆਉਂਦਿਆਂ ਲੰਗਰ ਹਾਲ ਬਣਿਆ ਹੋਇਆ ਹੈ, ਜਿੱਥੇ ਦੂਰੋਂ ਨੇੜੇ ਆਉਂਦੀਆਂ ਸੰਗਤਾਂ ਸਾਰੀ ਸੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੀਆਂ ਹਨ।
ਇਸ ਸਥਾਨ ਤੇ ਉਸ ਸਮੇਂ ਮਾਤਾ ਗੰਗਾ ਜੀ ਦਾ ਘਰ ਹੋਇਆ ਕਰਦਾ ਸੀ, ਜਿੱਥੇ ਅੱਜ ਇਤਿਹਾਸਿਕ gurudwara ਮਾਤਾ ਗੰਗਾ ਜੀ ਬਣਿਆ ਹੋਇਆ ਹੈ। ਆਓ ਤੁਹਾਨੂੰ ਇਤਿਹਾਸਿਕ gurudwara ਮਾਤਾ ਗੰਗਾ ਜੀ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਿੱਲਾ ਪੁੱਟਦਿਆਂ ਸਮੇਂ ਉਹਨਾਂ ਦਾ ਘੋੜਾ ਸ਼ਹੀਦ ਹੋਇਆ ਸੀ।
ਨਾਲੇ ਇੱਥੇ ਇੰਟਰੋ ਬਣਾਵਾਂਗੇ।
ਹੁਣ ਤੁਹਾਨੂੰ gurudwara ਸਾਹਿਬ ਦੇ ਨਾਲ ਸਥਿਤ ਪੀਰ ਬਾਬਾ ਖਵਾਜਾ ਰੋਸ਼ਨ ਜੀ ਦੇ ਦਰਸ਼ਨ ਕਰਵਾਉਂਦੇ ਹਾਂ। ਇੱਥੇ ਹਰ ਸਾਲ ਉਨੱਤੀ ਤੀਹ ਜੂਨ ਨੂੰ ਸਾਲਾਨਾ ਮੇਲਾ ਮਨਾਇਆ ਜਾਂਦਾ ਹੈ।
ਇਸ ਸਥਾਨ ਤੇ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਇਸ ਕੁੱਜੇ ਵਿੱਚ ਰੱਬੀ ਰੂਪ ਮਿਸ਼ਰੀ ਦਾ ਪ੍ਰਸ਼ਾਦ ਆਉਂਦਾ ਸੀ, ਜੋ ਕਿ ਸੰਗਤ ਵਿੱਚ ਪ੍ਰਸ਼ਾਦ ਦੇ ਰੂਪ ਵਿੱਚ ਵਰਤਾਇਆ ਜਾਂਦਾ ਸੀ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਤੇ ਕਿਸੇ ਨਵੀਂ ਜਗ੍ਹਾ ਤੇ।
ਵੱਡੇ ਵੱਡੇ ਬੈਗ ਸੌ ਰੁਪਏ, ਦੁਪੱਟੇ ਆ ਗਏ ਸੌ ਰੁਪਏ, ਦੋ ਡੇਢ ਸੌ, ਦੋ ਸੌ ਰੁਪਏ। ਵੱਡੇ ਵੱਡੇ ਬੈਗ ਸੌ ਰੁਪਏ, ਚੱਕ ਲਓ ਭਾਈ, ਛੋਟਾ ਵੱਡਾ ਬੈਗ ਸੌ ਰੁਪਏ, ਸੌ ਰੁਪਏ, ਸੌ ਰੁਪਏ।